ਫਟਾਫਟ ਨਾ ਕੱਪੜੇ ਜੋੜ ਲਾ, ਕੱਪੜੇ ਤਹਿ ਲਾ ਕੇ ਨਾ ਫਿਰ ਚਾਹ ਚੂਹ ਬਣਾ ਲਾ ਘੁੱਟ।
ਹਾਂਜੀ ਹਾਂਜੀ ਮੰਮੀ, ਬਣਾਉਂਦੇ ਆ।
ਠੀਕ ਹੈ, ਹਾਂ, ਕੰਮ ਨਿਬੜ ਜੇ। ਲੈ, ਜੱਸ ਦਾ ਫੋਨ ਆ ਗਿਆ ਈ।
ਚੱਕ ਲਓ।
ਹੈਲੋ, ਸਤਿ ਸ਼੍ਰੀ ਅਕਾਲ। ਵਧੀਆ, ਠੀਕ ਹੈ, ਤੂੰ ਸੁਣਾ ਜੱਸ? ਕਿੱਥੇ? ਕਿਉਂ, ਇਕੱਲੀ ਆਈ ਆ? ਕੋਈ ਹਾਲ ਨਹੀਂ ਤੇਰਾ, ਤੂੰ ਨਾ ਕਿਤੇ ਆਪਣੇ ਘਰ ਸੈੱਟ ਹੋਵੀਂ, ਠੀਕ ਹੈ ਨਾ? ਕਹੋ ਨਾ ਤੈਨੂੰ ਕੁਛ ਲੈ ਕੇ ਜਾਓ। ਇਹਨੇ ਕੁੜੀ ਨੇ ਨਹੀਂ ਮੈਨੂੰ ਲੱਗਦਾ ਉੱਥੇ ਸੈੱਟ ਹੋਣਾ, ਕੀ ਇਹ ਕਰਦੀ ਫਿਰਦੀ ਮੈਨੂੰ ਨਹੀਂ ਪਤਾ। ਕਰਨ, ਉਹ ਕਰਨ,
ਹਾਂਜੀ ਮੰਮੀ।
ਉਹ ਜੱਸ ਨਾ ਫੇਰ ਝਗੜਾ ਕਰਕੇ ਆਈ, ਉਹ ਤੇ ਬਾਈਪਾਸ ਤੇ ਖਲੋਤੀ ਹੈ।
ਓਹੋ, ਇਹਦਾ ਇਹੀ ਹਾਲ ਰਹਿਣਾ ਲੱਗਦਾ। ਹੁਣ ਕੌਣ ਰੋਜ਼ ਲੈਣ ਜਾਵੇ? ਅਜੇ ਹੁਣ ਤਾਂ ਥੋੜੇ ਦਿਨ ਪਹਿਲਾਂ ਫੇਰ ਸਮਝਾ ਕੇ ਆਏ ਆ।
ਉਹੀ ਗੱਲ ਆ ਨਾ, ਮੈਨੂੰ ਨਹੀਂ ਲੱਗਦਾ ਇਹ ਆਪਣੇ ਘਰ ਕਿਤੇ ਸੈੱਟ ਹੋਊਗੀ, ਕੀ ਕਰਦੀ ਹੈ ਮੈਨੂੰ ਤੇ ਸਮਝ ਨਹੀਂ ਆਉਂਦੀ।
ਚੱਲ ਮੈਂ ਲੈ ਆਉਣਾ ਜਾ ਕੇ, ਸਮਝਾਓ ਥੋੜਾ ਜਿਹਾ।
ਜਾਂ ਲੈ ਆ ਫਿਰ ਜਾ ਕੇ। ਕੋਈ ਨਹੀਂ, ਸਮਝਾਉਂਗੀ ਹੁਣ ਆਊਗੀ ਤੇ ਮੰਨਦੀ ਕਿਹੜੀ ਆ ਕਿਸੇ ਗੱਲ ਨੂੰ। ਪਾਣੀ ਲੈਣ ਜਾ ਫਿਰ।
ਆਇਆ ਆਇਆ, ਜਲਦੀ ਜਲਦੀ ਆਇਆ। ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ।
ਸਤਿ
ਹੋਰ ਠੀਕ ਹੋ?
ਹਾਂਜੀ ਹਾਂਜੀ ਦੀਦੀ।
ਸ਼੍ਰੀ ਅਕਾਲ। ਮੇਰਾ ਪੁੱਤੂ ਆ ਗਿਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਜੇ ਪਾਣੀ ਲੈ ਗਿਆ।
ਹੋਰ ਠੀਕ ਹੋ?
ਵਧੀਆ ਵਧੀਆ, ਸਭ ਠੀਕ ਹੈ, ਤੂੰ ਆਪਣੀ ਸੁਣਾ, ਹੋਰ ਪਰਿਵਾਰ ਦੀ ਸੁਣਾ।
ਬਸ ਵਧੀਆ, ਠੀਕ ਆ ਮੈਂ ਵੀ। ਸਾਰੇ ਵਧੀਆ, ਠੀਕ ਠਾਕ। ਆਏ ਸੀ ਅੱਜ ਉੱਪਰ ਆਇਆ?
ਹੋਰ ਕੱਲੀ ਆਈ ਆ?
ਕੱਲੀ ਆਉਣਾ ਸੀ, ਫਿਰ ਮੈਂ ਮੇਰੀ ਸੁਣਦਾ ਨਹੀਂ ਗਿੰਦਾ ਨਹੀਂ ਕੋਈ। ਮੈਂ ਕਿਹਾ ਜਾਣਾ ਵਾ, ਕਹਿੰਦੇ ਜਾਣਾ ਨਹੀਂ ਆ, ਫਿਰ ਮੈਂ ਆ ਗਈ।
ਅੱਛਾ, ਚਲੋ 2 ਦਿਨ ਹਟ ਕੇ ਆ ਜਾਨੀ ਆ, ਚੱਲ ਨਾਲ ਲੈ ਕੇ ਆ ਜਾਨੀ ਆ।
ਚੱਲ ਕੋਈ ਨਾ, ਬਸ ਫਿਰ ਮੈਂ ਆ ਗਈ।
ਹਾਂ, ਤੇ ਅਸੀਂ ਤੂੰ ਫੋਨ ਕਰ ਦੇਣੀ, ਅਸੀਂ ਲੈ ਆਉਂਦੇ, ਇਕੱਲੀ ਕਾਹਨੂੰ ਆਉਣਾ ਸੀ?
ਮੈਂ
ਆਪੇ ਕਰਨ ਚੱਲ ਜਾਂਦਾ, ਮਨਜੀਤ ਚੱਲ ਜਾਂਦਾ, ਕੋਈ ਚੱਲ ਜਾਂਦਾ, ਤੈਨੂੰ ਲੈ ਆਉਂਦਾ ਜਾ ਕੇ।
ਬਸ ਮੇਰਾ ਜੀ ਕੀਤਾ ਸੀ ਆਉਣ ਨੂੰ, ਮੈਂ ਆ ਗਈ। ਇਸੇ ਬਹਾਨੇ ਮੈਂ ਕਿਹਾ ਚੱਲ ਨਾਲੇ ਘੁੰਮਣਾ ਫਿਰਨਾ ਹੋ ਜਾਊਗਾ। ਲੜਾਈ ਦਾ ਲੜਾਈ ਹੁੰਦੀ ਆ ਤਾਂ ਕੋਈ ਨਾ, ਆਪੇ ਸੁਲਝ ਹੀ ਜਾਣਾ ਥੋੜੇ ਦਿਨਾਂ ਤੱਕ ਮਸਲਾ।
ਉਹ ਹੁਣ ਤਾਂ ਨਾ ਇਦਾਂ ਕਰਿਆ ਕਰੋ, ਏਡੇ ਏਡੇ ਜਵਾਕ ਹੋ ਗਿਆ ਤੁਹਾਡੇ, ਤੁਸੀਂ ਹੁਣ ਵੀ ਲੜਦੇ ਰਹਿੰਦੇ।
ਉਹ ਜਵਾਕ ਆ ਤਾਂ ਭਰਾਵਾ ਕਿਤੇ ਆਉਣਾ ਜਾਣਾ ਵੀ ਨਹੀਂ ਹੈਗਾ। ਤੂੰ ਦੱਸ, ਐਡੀਆਂ ਕਿਹੜੀਆਂ ਪਾਬੰਦੀਆਂ ਵਾ ਵੀ ਜਾਣਾ ਨਹੀਂ, ਜਾਣਾ ਨਹੀਂ ਕਿਤੇ। ਜਾਣਾ ਤਾਂ ਪੈਂਦਾ ਹੀ ਆ ਨਾ, ਤੂੰ ਦੱਸ ਮੈਨੂੰ।
ਨਹੀਂ ਤੇ ਹੁਣ ਵੇਖਾਂ ਕਿੱਡੇ ਕਿੱਡੇ ਤੇ ਬੱਚੇ ਹੋਏ ਪੁੱਤ, ਸਿਆਣੇ ਬਣੀਦਾ ਹੁੰਦਾ।
ਹੁਣ ਮੈਂ ਨਹੀਂ ਚੰਗੀ ਲੱਗੀ ਆਈ ਤਾਂ ਮੈਂ ਮੁੜ ਜਾਨੀ ਆ। ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ, ਆਉਂਦੇ ਹੀ ਲੱਗ ਗਏ ਹੋ ਤੁਸੀਂ ਤਾਂ।
ਉਹ ਨਹੀਂ
ਮਹੀਨਾ ਮੈਂ ਕਿਹਾ ਇਸੇ ਬਹਾਨੇ ਮਹੀਨਾ ਰਹਿ ਆਉਂਗੀ ਲੜਾਈ ਦੇ ਬਹਾਨੇ।
ਹੈਂ, ਮਹੀਨਾ?
ਆਹੋ, ਚੱਲ ਜਾ ਮੈਂ।
ਹੋ ਨਹੀਂ, ਚੱਲ ਜਾ ਤੇ ਕੀ ਹੈ ਪੁੱਤ, ਰਾਜੀ ਬਾਜੀ ਆ, ਭਾਵੇਂ 2 ਮਹੀਨੇ ਰਹਿ ਕੇ ਜਾ।
ਨਹੀਂ, ਚੱਲ ਰਹਿਣਾ ਵੀ ਹੈ, ਕੋਈ ਨਹੀਂ ਜਾਣ ਦੀ ਗੱਲ। ਆਹੋ, ਉਹੀ ਕਰਦਾ ਆਪਾਂ।
ਗੁੱਸੇ ਹੋ ਗਏ ਨਹੀਂ ਨਾ ਫਿਰ ਮਹੀਨਾ ਮਹੀਨਾ ਗੁਜ਼ਾਰਾ, ਖੁਸ਼ੀ ਖੁਸ਼ਹਾਲੀ ਆ ਤੂੰ।
ਚੱਲ ਕੋਈ ਨਹੀਂ, ਹੁਣ ਐਤਕੀ ਅਸੀਂ ਆਪ ਗੱਲ ਕਰ ਲਾਂਗੇ ਐਤਕੀ ਬਿਠਾ ਕੇ ਤੇ ਚੱਲ ਫੇਰ।
ਨਹੀਂ ਨਹੀਂ, ਤੁਸੀਂ ਪੁੱਛੋ ਨਾ ਵੀ ਕਿਉਂ ਨਹੀਂ ਜਾਣ ਦੇਣਾ, ਤੁਸੀਂ ਕਿਹੜਾ ਪੁੱਛਦੇ ਹੋ?
ਚੱਲ ਕੋਈ ਨਹੀਂ, ਪੁੱਛ ਲਾਂਗੇ ਫੇਰ ਐਤਕੀ ਬਿਠਾ ਕੇ।
ਮੈਂ ਕਿਹੜਾ ਕਿਤੇ ਬਾਹਰ ਆਉਣਾ ਸੀ, ਘਰੇ ਹੀ ਆਉਣਾ ਸੀ
ਚਲੋ ਕੋਈ ਨਹੀਂ ਫਿਰ।
ਚੱਲ ਦੇਖਦੇ ਆ
ਆਪਣੇ।
ਹਾਂ ਆਹ
ਭਾਈ ਨੂੰ ਬੁਲਾ ਕੇ ਜਾਂ ਭਾਜੀ ਨੂੰ ਸਵੇਰੇ, ਤੇ ਇਹਨਾਂ ਨਾਲ ਗੱਲ ਕਰ ਲੈਂਦੇ।
ਹੋਰ ਨਾ ਨਾ, ਸਵੇਰੇ ਨਾ ਬੁਲਾਇਓ, ਰੁਕ ਜਾਓ, ਆਪੇ ਆ ਜਾਊਗੇ, ਕੋਈ ਨਾ।
ਚੱਲ ਠੀਕ ਹੈ।
ਨਹੀਂ, ਆਪੇ ਹੁਣ ਕੀ ਸਾਨੂੰ ਅਗਲਿਆਂ ਦੀ ਵੀ ਗੱਲ ਪਤਾ ਲੱਗੇ।
ਨਹੀਂ, ਸਾਨੂੰ ਵੀ ਤਾਂ ਕੋਈ ਪਤਾ ਲੱਗੇ ਨਾ, ਉਹਨਾਂ ਦੀ ਵੀ ਤਾਂ ਸੁਣਾਂਗੇ ਨਾ ਕੀ ਗੱਲਬਾਤ ਆ।
ਨਹੀਂ, ਮੇਰੇ ਤੇ ਤੁਹਾਨੂੰ ਇਤਬਾਰ ਨਹੀਂ ਹੈਗਾ?
ਉਹ ਇਤਬਾਰ ਆ, ਪਰ ਉਹਨਾਂ ਤੇ ਵੀ ਸਾਨੂੰ ਇਤਬਾਰ ਆ, ਮੈਂ ਉਹਨੂੰ ਵੀ ਪੁੱਛਾਂਗੇ।
ਨਾ ਨਾ, ਉਹ ਰਹਿਣ ਦੋ, ਉਹਨੇ ਆਇਆ ਸਵੇਰੇ ਤਾਂ ਸਵੇਰੇ ਲੈ ਕੇ ਚਲੇ ਜਾਓ। ਮੈਂ ਮਹੀਨਾ ਰਹਿਣਾ ਤੇ ਰਹਿਣਾ ਬਸ।
ਚੱਲ
ਨਹੀਂ ਨਹੀਂ,
ਆਹ
ਕਲੇਸ਼ ਮੈਂ ਕਿਹਾ ਜਿਹੜਾ ਛੇਤੀ ਖਤਮ ਹੋ ਜਾਏ
ਕਲੇਸ਼ ਹਾਂ।
ਉਹ ਕੋਈ ਨਾ, ਕੋਈ ਕਲੇਸ਼ ਨਹੀਂ ਹੈਗਾ, ਬਸ ਕੋਈ ਨਾ, ਹੋ ਜੂ ਮਸਲਾ ਹੱਲ ਜਦੋਂ ਮੈਂ ਕਹਿੰਨੀ ਆ ਵੀ
ਉਹੀ ਹੋ ਜਾਏ।
ਤੂੰ ਨਾ ਸਿਆਣੀ ਬਣ, ਐਡੇ ਬੱਚੇ ਹੋ ਗਏ, ਲੜਾਈ ਵਾਲੇ ਪਾਸੇ ਨਹੀਂ ਆਈਦਾ ਹੁੰਦਾ, ਸਮਝੀਦਾ ਹੁੰਦਾ।
ਕੋਈ ਚੱਕਰ ਨਹੀਂ ਆ। ਮੈਂ ਕਿਹੜਾ ਅੱਗੇ ਸ਼ਦੈਣ ਆ, ਦੱਸ, ਸਿਆਣੀ ਹੋਈ ਆ।
ਚੱਲ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਫੇਰ ਆਪਾਂ ਕਰ ਲਾਂਗੇ।
ਚੱਲ ਕੋਈ ਨਹੀਂ। ਮਨਪ੍ਰੀਤ, ਚਾਹ ਚੂਹ ਬਣਾ ਪੁੱਤ।
ਲੈ ਚਾਹ ਬਣਾ ਬਈ।
ਹਾਂਜੀ ਮੰਮੀ, ਧਰਦੀ ਚਾਹ।
ਹਾਂ, ਬਣਾਓ ਚਾਹ।
ਹਾਂਜੀ।
ਕੀ ਹੋ ਗਿਆ ਹੈ? ਵਧੀਆ ਲੱਗਦਾ ਮਾਮੂ ਘਰੇ ਆ ਕੇ? ਪਾਣੀ ਪੀਣਾ ਹੋਰ? ਪੀ ਲਾ ਥੋੜਾ ਜਿਹਾ।
ਆਲ ਦੀਦੀ, ਮੰਮੀ ਚਾਹ।
ਨਹੀਂ, ਜੇ ਮੈਂ ਮੰਨ ਲਓ ਕੱਲੀ ਆਈ ਹੋਈ ਆ ਤਾਂ ਮਤਲਬ ਇਹ ਥੋੜੀ ਖਾਲੀ ਚਾਹ ਹੀ ਮੱਥੇ ਮਾਰੀ ਆ ਮੇਰੇ। ਹੈ ਨਹੀਂ ਕੁਛ ਤੁਹਾਡੇ ਘਰ?
ਮਨਪ੍ਰੀਤ ਪੁੱਤ, ਬਿਸਕੁਟ ਉੱਥੇ ਪਏ, ਲਿਆ ਕੇ ਦੇ।
ਲਿਆਈ ਮੰਮੀ।
ਕੋਈ ਬਿਸਕੁਟ ਨਹੀਂ, ਕੋਈ ਭੁਜੀਆ ਨਹੀਂ, ਖਾਲੀ ਚਾਹ ਹੀ ਫੜਾਤੀ ਆ ਵੀ ਚਾਹ ਪੀ ਲਾ।
ਚੱਲ ਲੈ ਆਉਂਦੀ, ਗੁੱਸਾ ਕਿਉਂ ਕਰਦੀ ਆ, ਲੈ ਆਉਂਦੀ ਆ। ਚਲ ਆਓ, ਇਹਨੂੰ ਵੀ ਨਾ ਲਿਆ ਦੇ ਦੁੱਧ ਬਣਾ ਕੇ।
ਹੁਣ ਕਿੱਥੋਂ ਨਿਕਲ ਆਇਆ? ਪਹਿਲੇ ਨਾਲ ਲੈ ਕੇ ਆਉਂਦੀ, ਨਾਲੇ ਵਧੀਆ ਲੱਗਦਾ ਵਾ।
ਚਲੋ ਚਾਹ ਲੈ ਕੇ ਆ ਗਈ ਨਾ, ਉਹ ਰੱਖ ਆਈ ਹੋਣੀ ਆ ਵੀ ਲੈ ਜਾਨੀ ਆ, ਕਿਉਂ ਗੁੱਸਾ।
ਤੇ ਤੁਸੀਂ ਕੱਪੜੇ ਤਹਿ ਲਾਈ ਜਾਂਦੇ ਸੀ ਨਾਲ।
ਲਾਵੇ ਨਾ ਲਾਵੇ, ਤੁਸੀਂ ਐਵੇਂ ਹੀ ਬਸ
ਉਹ ਵੀ ਬੈਠੀ ਹਾਂ ਮੈਂ ਵੀ, ਚਲੋ ਲਾਉਣ ਡਈ ਤੇ ਮੈਂ ਵੀ ਲਾਗੇ ਬਹਿ ਕੇ ਲਾਉਣ ਡਈ ਵੀ ਮੈਂ ਚੱਲ ਬੈਠੀ ਹਾਂ, ਮੈਂ ਚੱਲ ਕੀ ਕਰਨਾ।
ਐਵੇਂ ਨਹੀਂ ਸਿਰ ਚੜਾਈਦਾ ਹੁੰਦਾ, ਕਰਨ ਦਿਆ ਕਰੋ ਕੰਮ ਆਪਣੇ ਆਪ ਹੀ।
ਮੈਂ ਕਿਹਾ ਚੱਲ ਵਿਹਲੀ ਬੈਠੀ ਕਰਾ ਦਿੰਨੀ ਆ, ਨਾਲ ਬੈਠੀ ਸੀ ਡਈ ਤਹਿ ਲਾਉਣ, ਕੱਲੀ ਤੇ ਨਹੀਂ ਮੈਂ ਡਈ ਲਾਉਣ, ਉਹਨੇ ਲਵਾਏ ਆ ਤਹਿ। ਤੂੰ ਨਾ ਇਹੋ ਜਿਹੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਕੋਈ ਗੱਲ ਨਹੀਂ।
ਫੜ ਲਓ ਚਾਹ ਫਿਰ ਤੁਸੀਂ ਵੀ। ਨਹੀਂ ਨਹੀਂ, ਗੁੱਸਾ ਤੇ ਮੈਂ ਨਹੀਂ ਕਰਦੀ ਹੈਗੀ, ਗੁੱਸਾ ਕਾਹਨੂੰ ਕਰਨਾ।
ਹਾਂ ਹਾਂ,
ਚੀਜ਼ਾਂ ਪਈਆਂ ਪਈਆਂ ਖਰਾਬ ਹੋ ਜਾਣ ਪਰ ਦੇਣੀਆਂ ਨਹੀਂ ਆ ਕਿਸੇ ਨੂੰ।
ਆਹੇ ਖਾਣ ਨੂੰ ਹੀ ਤੇਰੇ ਕੋਲ ਦਈ ਦੀਆਂ ਨੇ, ਕਿਉਂ ਨਹੀਂ ਦਈ ਦੀਆਂ ਦਿੰਦੀ।
ਫਿਰ ਉਦੋਂ ਹੀ ਲੈ ਕੇ ਆਉਣੀ ਸੀ ਨਾ ਚਾਹ ਦੇ ਨਾਲ, ਬੰਦਾ ਪਹਿਲਾਂ ਰੱਖਦਾ ਚੀਜ਼ ਫਿਰ ਚਾਹ ਲੈ ਕੇ ਆਉਂਦਾ ਵਾ। ਤੁਹਾਨੂੰ ਚਾਹੀਦਾ ਸੀ, ਉਹਨੂੰ ਚਾਹੀਦਾ ਸੀਗਾ ਕਰਨ ਨੂੰ ਵੀ ਸਮੋਸੇ ਸਮੂਸੇ ਲੈ ਕੇ ਆਉਂਦਾ।
ਚੱਲ ਕੋਈ ਨਹੀਂ, ਮੰਗਾ ਦਿੰਨੇ ਸਮੋਸੇ, ਚਾਹ ਪੀ ਮੰਗਾ ਦਿੰਨੇ।
ਜੇ ਨਾਲ ਭਾਈ ਆਇਆ ਹੁੰਦਾ ਫਿਰ ਫਟਾਫਟ ਇਹਨਾਂ ਨੇ ਲਿਆਉਣਾ ਸੀ ਸਮੋਸੇ, ਲਿਆ ਆਹ ਲਿਆ ਉਹ ਲਿਆ ਠੰਡਾ ਲਿਆ।
ਉਹ ਤੈਨੂੰ ਵੀ ਖਵਾ ਦਿੰਨੇ ਬਾਬਾ, ਤੂੰ ਕਿਉਂ ਗੁੱਸਾ ਕਰਦੀ ਆ? ਤੈਨੂੰ ਵੀ ਖਵਾ ਦਿੰਨੇ ਸਮੋਸੇ,
ਖਾ ਲਾ ਪੁੱਤ, ਧਿਆਨ ਨਾਲ ਖਾ ਲਾ।
ਖਵਾ ਦਿੰਨੇ ਆ। ਮਾਰਨੀ ਆ ਕਰਨ ਨੂੰ, ਕਰਨ ਨੂੰ ਕਹਿੰਦੀ ਆ ਲਿਆ ਦੇ।
ਸਲਾਬੇ ਤਾਂ ਨਹੀਂ ਆ, ਖਰਾਬ ਤਾਂ ਨਹੀਂ ਆ? ਖਾ ਲਾ ਫਿਰ ਧਿਆਨ ਨਾਲ।
ਉਹ ਵੱਡਾ ਵਾ, ਉਹ ਪਤਾ ਨਹੀਂ ਕਿੱਥੇ ਗਿਆ ਈ, ਉਹੀ ਲੈ ਆਉਂਦਾ।
ਪੀਲ ਫੜ ਲਓ ਚਾ।
ਜੱਸ ਗੁੱਸਾ ਨਾ ਕਰਿਆ ਕਰ ਪੁੱਤ, ਠੰਡੀ ਰਿਹਾ ਕਰ।
ਹਾਂਜੀ, ਗੁੱਸਾ ਕਿੱਥੇ ਕਰਦੀ ਆ ਮੰਮੀ, ਠੰਡੀ ਤਾਂ ਹੈ ਮੈਂ।
ਨਹੀਂ
ਉੱਪਰ ਉਹੀ ਤੁਸੀਂ ਤਪਾਇਆ ਪਿਆ ਸੀ, ਹੁਣ ਆ ਏਸੀ ਦੀ ਠੰਡੀ ਠੰਡੀ ਹਵਾ ਦਿਮਾਗ ਨੇ ਠੰਡਾ ਕਰਤਾ ਮੇਰਾ ਥੋੜਾ ਜਿਹਾ।
ਉਹ ਤੇ ਗੱਲ ਠੀਕ ਹੈ, ਮੇਰੀ ਗੱਲ ਸੁਣ, ਕਦੋਂ ਦੀ ਤੂੰ ਆਈ ਆ? ਘਰ ਦੱਸ ਕੇ ਵੀ ਆਈ ਆ? ਹੈਂ ਵਿੱਕੀ ਕੋਈ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ, ਨਾ ਉਹਨੇ ਪੁੱਛਿਆ ਹੀ ਵੀ ਜੱਸ ਆਈ ਆ ਗਈ ਆ ਕਿੱਦਾਂ ਵਾ, ਪਤਾ ਵਿੱਕੀ ਨੂੰ?
ਘਰੇ ਉਹਨਾਂ ਨੂੰ ਲੱਗ ਜੂ ਪਤਾ। ਮੰਮੀ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ ਤੁਸੀਂ। ਮੈਂ ਤੁਹਾਨੂੰ ਇਹੀ ਗੱਲ ਕਹਿ ਕੇ ਆਈ ਆ ਕੋਠੇ ਤੇ ਵੀ, ਇਹੀ ਗੱਲ ਹੋਈ ਆਪਣੀ ਵੀ ਇਸੇ ਬਹਾਨੇ ਮੈਂ ਰਹਿ ਜੂੰਗੀ ਮਹੀਨਾ ਕੁ।
ਪੁੱਤ ਮੈਂ ਤੈਨੂੰ ਪਹਿਲਾਂ ਵੀ ਆਖਿਆ ਵੀ ਮਹੀਨੇ ਵਾਲੀ ਗੱਲ ਝੂਠੀ ਆ, ਰਾਜੀ ਖੁਸ਼ੀ ਆਏਂਗੀ ਤੇ 2 ਮਹੀਨੇ ਭਾਵੇਂ ਰਹਿ ਜਾ।
ਕੋਈ ਨਾ ਪਤਾ ਲੱਗ ਜੂਗਾ ਕੋਈ ਨਾ ਉਹਨਾਂ ਨੂੰ ਵੀ, ਕੋਈ ਨਾ।
ਏਦਾਂ ਉਹਨੂੰ ਪਤਾ ਇੰਨਾ ਕਲੇਸ਼ ਦੇ ਵਿੱਚ ਨਾ ਨਹੀਂ ਵਧੀਆ ਗੱਲ, ਕਲੇਸ਼ 'ਚ ਰਹਿ ਕੇ ਗਏ ਤੇ ਕੀ ਗਏ, ਚੰਗੇ ਥੋੜੀ ਲੱਗੀਦਾ ਏਦਾਂ ਕੁਛ।
ਉਹ ਓਦਾਂ ਮੈਨੂੰ ਆਉਣ ਹੀ ਨਹੀਂ ਦੇਣਾ, ਰਿਸ਼ਤੇਦਾਰੀ ਦੇ ਵੀ ਨਹੀਂ ਜਾਣ ਦਿੰਦੇ ਹੈਗੇ, ਪੇਕੇ ਨਹੀਂ ਜਾਣ ਦੇਣਾ, ਤੇ ਜਾਣਾ ਕਿੱਥੇ ਆ ਬੰਦੇ ਨੇ ਦੱਸੋ ਤੁਸੀਂ।
ਚੱਲ ਉਹ ਤੇ ਤੈਨੂੰ ਦੱਸਿਆ ਵੀ ਪੁੱਛਾਂਗੇ ਅਸੀਂ, ਵਿੱਕੀ ਆਊਗਾ ਤੇ ਪੁੱਛਾਂਗੇ ਵੀ ਕੀ ਗੱਲ ਆ।
ਪੁੱਛਣਾ ਤੁਸੀਂ ਕੀ ਆ, ਨਾ ਕੋਈ ਆਉਂਦੇ ਹੋ ਜਾਂਦੇ ਹੋ, ਤੁਹਾਨੂੰ ਪਤਾ ਹੋਵੇ ਤਾਂ ਫੇਰ ਹੀ ਆ ਤੁਸੀਂ ਪੁੱਛੋ। ਜਦੋਂ ਆ ਗਿਆ ਫਿਰ ਤੁਸੀਂ ਉਹ ਮਿਣ ਮਿਣ ਜੀ ਕਰੀ ਜਾਣੀ ਉਹਦੇ ਨਾਲ।
ਨਹੀਂ ਨਹੀਂ ਨਹੀਂ, ਮਿਣ ਮਿਣ ਕਿਉਂ ਕਰਨੀ ਆ ਵੀ ਤੂੰ ਸਿਆਣੀ ਬਣਿਆ ਕਰ ਪੁੱਤ, ਵੇਖ ਐਡੇ ਐਡੇ ਵੱਡੇ ਬੱਚੇ ਹੋ ਗਏ, ਮੈਂ ਤੇ ਇਹੀ ਆਨੀ ਵੀ ਨਹੀਂ ਚੰਗੇ ਲੱਗੀਦਾ। ਠੀਕ ਹੈ।
ਚੰਗਿਆਂ ਨੂੰ ਕਹਾਂ ਕੀ ਆ, ਮੈਂ ਤੁਹਾਡੇ ਕੋਲ ਹੀ ਆਈ, ਤੁਸੀਂ ਏਦਾਂ ਕਿਉਂ ਕਰੀ ਜਾਂਦੇ, ਚਲੇ ਜਾਵਾਂ ਮੈਂ ਇੱਥੋਂ?
ਉਹ ਨਹੀਂ ਚੱਲ ਜਾਂਦੀ ਤੇਰੀ ਗੱਲ ਕਰਦੀ ਮੈਂ ਤੈਨੂੰ ਇਹ ਆਨੀ ਵੀ ਪੁੱਤ ਨਹੀਂ ਦੱਸ ਕੇ ਆਉਣੀ, ਨਾਲ ਆਉਣੀ, ਇਕੱਲੀ ਨਹੀਂ ਚੰਗੇ ਲੱਗੀਦਾ। ਠੀਕ ਹੈ, ਜਾਣ ਨੂੰ ਤੇ ਕੋਈ ਨਹੀਂ, ਤੂੰ ਰਹੋ ਰਾਤ, ਸਵੇਰੇ ਵੇਖੂੰਗੀ, ਆਖੂੰਗੀ ਇਹਨਾਂ ਨੂੰ ਛੱਡ ਕੇ ਆਓ ਇਹਨੂੰ, ਨਾਲੇ ਪਤਾ ਲੱਗੂਗਾ ਨਾਲੇ।
ਉਹ ਮੈਂ ਮੰਮੀ ਨਹੀਂ ਜਾਣਾ ਹੈਗਾ, ਮੈਨੂੰ ਰਹਿ ਲੈਣ ਦਿਓ ਥੋੜੇ ਕੁ ਦਿਨ, ਮੈਨੂੰ ਓਦਾਂ ਉਹਨਾਂ ਨੇ ਨਹੀਂ ਰਹਿਣ ਦੇਣਾ, ਹੁਣ ਇਸੇ ਬਹਾਨੇ ਮੈਂ ਰਹਿ ਲੂੰਗੀ, ਤੁਹਾਨੂੰ ਕਹੀ ਤਾਂ ਜਾਨੀ ਆ ਫਿਰ ਮੈਂ।
ਪੁੱਤ ਬਹਾਨੇ ਬਣਾਉਂਦਿਆਂ ਬਣਾਉਂਦਿਆਂ ਮੁੜ ਕੇ ਕਲੇਸ਼ ਵੱਧ ਜਾਊਗਾ, ਕੀ ਫਾਇਦਾ ਹੋਊਗਾ? ਤੂੰ ਮੈਨੂੰ ਇਹ ਦੱਸ, ਚੰਗੇ ਲੱਗਦੇ ਏਦਾਂ?
ਨਹੀਂ ਵਾਧਾ ਕੋਈ
ਤੂੰ ਆਪਣੀਆਂ ਮਰਜ਼ੀਆਂ ਕਰੀ ਜਾਂਦੀ ਬਸ, ਜਿਹੜੀ ਗੱਲ ਫੜਦੀ ਆਪਣੀ ਮਰਜ਼ੀ ਨਾਲ ਚੱਲੀ ਜਾਂਦੀ ਹੈ।
ਨਹੀਂ, ਨਹੀਂ ਕੋਈ ਨਾ, ਮੈਨੂੰ ਵਧੀਆ ਲੱਗਿਆ ਰਹਿਣਾ ਆਉਣਾ, ਮੈਂ ਆ ਗਈ, ਬਸ ਗੱਲ ਖਤਮ।
ਮੰਮਾ ਨੀਂਦ ਆਈ ਆ, ਨੀਂਦ ਆਈ।
ਕੀ ਹੋ ਗਿਆ ਪੁੱਤ, ਨੀਂਦ ਆਈ? ਸੋਇਆ ਤੂੰ? ਸੋਇਆ, ਥੱਕ ਗਈ ਕੁੜੀ ਵਿਚਾਰੀ ਵੀ ਗਰਮੀ 'ਚ।
ਤੇ ਥੱਕਣਾ ਹੀ ਸੀ, ਤੂੰ ਫੋਨ ਕਰ ਦੇਣੀ ਆ, ਤੈਨੂੰ ਲੈ ਆਉਂਦੇ, ਚੱਲ ਉਹਦਾ ਨਹੀਂ ਟਾਈਮ ਲੱਗ।
ਫੋਨ ਕਰ ਦਿੰਦੀ ਤਾਂ ਤੁਸੀਂ ਸਮਝਾ ਕੇ ਉੱਥੇ ਮੈਨੂੰ ਬਿਠਾਉਣਾ ਸੀ, ਫਿਰ ਮੈਂ ਫਿਰ ਆਪੇ ਹੀ ਚੱਕੀ ਆ ਝੋਲਾ ਤੇ ਆ ਗਈ ਮੈਂ।
ਮੈਂ ਬੜਾ ਸੋਹਣਾ ਕੀਤਾ ਈ ਆ, ਚੰਗਾ ਆ ਗਈ ਆ ਮੈਂ।
ਵਧੀਆ ਕੀਤਾ। ਹੋਰ ਤੁਸੀਂ ਵੀ ਤੰਗ ਪਰੇਸ਼ਾਨ ਨਾ ਕਰੋ ਮੈਨੂੰ, ਤੇ ਮੈਂ ਵੀ ਘੰਟਾ ਕੁ ਪੈ ਜਾਵਾਂ, ਥੱਕੀ ਪਈ ਮੈਂ ਤਾਂ ਆਪ।
ਕੰਬਲ ਕੁੰਬਲ ਲਿਆ ਦਿਓ ਮੈਨੂੰ ਤਾਂ ਮੈਂ ਪੈ ਜਾਵਾਂ, ਠੰਡ ਠੰਡ ਲੱਗਣ ਲੱਗ ਗਈ ਏਸੀ 'ਚ ਤਾਂ।
ਇੰਨੀ ਤੈਨੂੰ ਠੰਡ ਲੱਗਣ ਡੈ ਵੀ ਇਹ ਕੰਬਲ ਲਿਆ ਦੇ। ਕੋਈ ਨਹੀਂ, ਕਰ ਲੈ ਆਰਾਮ ਘੜੀ, ਫਿਰ ਮੈਂ ਕਹਿੰਨੀ ਉਹਨਾਂ ਨੂੰ ਵੀ ਭਾਈ ਫੋਨ ਆਉਂਦਾ ਠੀਕ ਹੈ ਵਿੱਕੀ ਦਾ, ਨਹੀਂ ਤੈਨੂੰ ਫਿਰ ਤੈਨੂੰ ਛੱਡ ਕੇ ਆਉਣਾ ਪੈਣਾ ਭਾਈ।
ਮੈਂ ਨਹੀਂ ਜਾਣਾ ਹੈਗਾ ਮੰਮੀ। ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਛੱਡ ਕੇ ਆਉਨੇ ਛੱਡ ਕੇ ਆਉਨੇ ਆ, ਵੀ ਆਈ ਆ ਤਾਂ ਕੋਈ ਨਾ ਰਹਿ ਲੈਣ ਦੋ ਮੈਨੂੰ। ਦੱਸ, ਸਮਝ ਤੋਂ ਬਾਹਰ ਹੋਈ ਪਈ ਆ। ਚੱਲ ਸੌਂ ਧਿਆਨ ਨਾਲ, ਇੱਧਰ ਕਰ ਲੱਗ ਜਾ। ਸੌਂ ਜਾ। ਉੱਤੇ ਤਾਂ ਨਾ ਮੈਨੂੰ ਪੱਖੇ ਤੇ ਹੀ ਮਾਰਿਆ ਹੋਇਆ ਇਹਨਾਂ ਨੇ, ਪੱਖਾ ਚਲਾਤਾ ਇੰਨੀ ਗਰਮੀ ਦੇ ਵਿੱਚ, ਤੇ ਏਸੀ ਵਾਲਾ ਕਮਰਾ ਲੁਕੋ ਕੇ ਰੱਖਿਆ ਹੋਇਆ ਬੂਹਾ ਬੰਦ ਕਰਕੇ। ਹੁਣ ਨਹੀਂ ਇੱਥੋਂ ਹਿੱਲਣਾ ਮੈਂ, ਜਿੱਦਣ ਜਿੱਦਣ ਜਿੰਨੇ ਦਿਨ ਇੱਥੇ ਆ ਨਾ, ਇੱਥੋਂ ਹਿੱਲਣਾ ਨਹੀਂ ਮੈਂ ਹੁਣ, ਕਮਰੇ ਚੋਂ ਬਾਹਰ ਜਾਣਾ ਹੀ ਨਹੀਂ ਆ। ਵਾਈਫਾਈ ਲੱਗਿਆ, LCD ਲੱਗੀ ਹੋਈ ਆ, ਨਜ਼ਾਰੇ ਆ ਆਪਣੇ ਤਾਂ।
ਆ ਲਓ ਕੰਬਲ।
ਲਿਆਓ, ਦੇ ਦਿਓ ਕੰਬਲ।
ਇਹ ਨਾ 2 ਕੁ ਘੰਟੇ ਘੰਟਾ ਰੈਸਟ ਕਰ ਲਓ, ਫਿਰ ਆਪਾਂ ਕੋਠੇ ਤੇ ਮਾਵਾਂ ਧੀਆਂ ਕੂਲਰ ਤੇ ਸੌਵਾਂਗੇ। ਠੀਕ ਹੈ।
ਕੂਲਰ ਤੇ ਮਾਵਾਂ ਧੀਆਂ ਨਹੀਂ, ਮਾਂ ਹੀ ਸੌਂਗੀ ਇਕੱਲੀ, ਮੈਂ ਨਹੀਂ ਸੌਣਾ। ਮੈਂ ਏਸੀ ਲੱਗਿਆ ਹੋਇਆ, ਇੱਥੇ ਹੀ ਸੌਣਾ ਮੰਮੀ ਹੁਣ।
ਨਹੀਂ ਨਹੀਂ ਪੁੱਤ, ਉੱਥੇ ਕੂਲਰ ਲਾ ਕੇ ਸੌਵਾਂਗੇ।
ਨਾ ਨਾ,
ਹੈਂ।
ਇੱਥੇ ਸੌਣਾ ਮੈਂ ਆਰਾਮਦਾਰੀ ਨਾਲ। ਤੇ ਆ ਇਹਦਾ ਲੀੜੇ ਲੱਤੇ ਜੇ ਲਾ ਦੋ ਉੱਤੇ, ਕੀ ਲਿਫਾਫੇ ਲਫੂਫੇ ਪਾਏ ਇਹ ਚ, ਰਿਮੋਟ ਫੜਾ ਦਿਓ ਮੈਨੂੰ ਇਹਦਾ।
ਹੂੰ। ਉਹ ਚੱਲ ਢੱਕਿਆ ਰਹਿਣ ਦੇ, ਉਦਾਂ ਹੀ ਦੇਖ ਲਈ ਤੂੰ।
ਹੁਣ ਮੈਂ ਜਿੱਦਣ ਜਾਊਂਗੀ ਉਦਣ ਹੀ ਆ ਕਮਰਾ ਖਾਲੀ ਹੋਊਗਾ, ਉਹਨੇ ਦਿਨ ਮੈਂ ਇੱਥੇ ਹੀ ਆ। ਮੇਰਾ ਬੈਗ ਬੂਗ ਲਿਆ ਦਿਓ ਇੱਥੇ ਹੀ ਥੱਲੇ ਵਾਲਾ ਵਾ।
ਕੋਈ ਨਹੀਂ, ਕੱਲ ਨੂੰ ਕੱਲ ਤੈਨੂੰ ਛੱਡ ਆਉਣਾ, ਤੂੰ ਇੱਥੇ ਕਿਤੇ ਮਹੀਨਾ ਰਹਿਣਾ ਵਾ? ਹਾਂ, ਬੈਗ ਫੜਾਓ।
ਨਾ ਨਾ, ਮੈਂ ਜਾਣਾ ਨਹੀਂ ਹੈਗਾ।
ਹਾਂ।
ਸੋਏ ਸੋਏ ਨਾ, ਤੁਸੀਂ ਮੈਨੂੰ ਘੱਲਣ ਤੇ ਹੀ ਹੋ।
ਪੁੱਤ, ਮੈਂ ਤੇ ਤੈਨੂੰ ਪਹਿਲਾਂ ਵੀ ਦੱਸਿਆ ਵੀ ਜੇ ਤੇ ਰਾਜੀ ਬਾਜੀ ਆਉਣੀ ਆ, ਭਾਵੇਂ 2 ਮਹੀਨੇ ਲਾ ਜਾਂਦੀ ਆ। ਗੁੱਸੇ ਹੋ ਕੇ ਤੇ ਕਲੇਸ਼ ਵਾਧੇ ਘਰਾਂ 'ਚ।
ਉਹ ਮੇਰੀ ਸੁਣੋ, ਮੈਂ ਉੱਥੇ ਕਿਹੜਾ ਕਿਰਪਾਨਾਂ ਚਲਾ ਕੇ ਆਈ ਆ? ਬਸ ਇਹੋ ਹੀ ਕਹਿ ਕੇ ਆਈ, ਕਹਿੰਦੇ ਨਹੀਂ ਜਾਣਾ, ਮੈਂ ਕਿਹਾ ਮੈਂ ਜਾਣਾ ਵਾ ਤਾਂ ਮੈਂ ਆ ਗਈ।
ਤੇ ਇਹੀ ਗੱਲਾਂ ਦੀ ਤੇ ਲੜਾਈ ਹੁੰਦੀ ਆ। ਹੁਣ ਉਹਨੇ ਤੈਨੂੰ, ਤੂੰ ਮੈਨੂੰ ਇਹ ਦੱਸ, ਉਹਨੇ ਫੋਨ ਕੀਤਾ ਵੀ ਕਿਹਨੇ ਤੈਨੂੰ?
ਤੁਸੀਂ ਤਾਂ ਕੋਈ ਨਾ ਕਰ ਲੂਗੇ ਫੋਨ, ਨਹੀਂ ਹੋਣਾ ਰੀਚਾਰਜ ਉਹਦੇ ਉਹਦੇ ਫੋਨ 'ਚ, ਕਰਾ ਕੇ ਕਰ ਲੂਗਾ ਫੋਨ। ਦੱਸ, ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ ਹੋ। ਸੌ ਲੈਣ ਦੋ ਘੰਟਾ ਘੜੀ, ਤੁਹਾਨੂੰ ਮੈਂ ਕਿਹਾ ਨਾ ਤੰਗ ਪਰੇਸ਼ਾਨ ਕਰੋ, ਮੈਂ ਸਵੇਰ ਦੀ ਪਹਿਲੇ ਹੀ ਖਪੀ ਆ, ਤੁਸੀਂ ਨਾ ਖਪਾਓ ਮੈਨੂੰ, ਜਾਓ ਚਲ ਜਾਓ।
ਮੈਂ ਤੂੰ ਤੇ ਖਪੀ ਰਹਿਨੀ, ਤੇਰੀ ਕਿਹੜੀ ਗੱਲ ਆ?
ਜਾਓ।
ਹਰ ਵੇਲੇ ਤੇਰਾ ਤੇ ਇਹੀ ਕੰਮ ਆ ਬਸ, ਕਲੇਸ਼ ਤੋਂ ਬਿਨਾਂ ਕਰ ਕਦੀ ਵੀ ਤੂੰ ਰਾਜੀ ਬਾਜੀ ਆ ਜਾ ਕਰ। ਟੈਨਸ਼ਨ ਸਾਨੂੰ ਵੀ ਪਾ ਦੇਣੀ ਆ, ਆਪ ਤੇ ਤੂੰ ਪੈਣਾ ਹੀ ਪੈਣਾ, ਸਾਨੂੰ ਵੀ ਟੈਨਸ਼ਨਾਂ 'ਚ ਪਾ ਛੱਡਣੀ।
ਜਾ ਮੰਮੀ, ਗੋਲੀ ਗੋਲੀ ਲੈ ਲੈ ਟੈਨਸ਼ਨ ਦੀ, ਡਿਪਰੈਸ਼ਨ ਦੂਰ ਹੋ ਜਾਊਗਾ। ਚਲੇ ਜਾ, ਜਾ, ਮੈਨੂੰ ਵੀ ਸੌ ਲੈਣ ਦੇ ਘੰਟਾ ਕੁ, ਜਾਓ ਚਲੇ ਜਾਓ।
ਜਦੋਂ ਦੀ ਆਈ ਆ ਨਾ, ਕਦੀ ਆਹ ਕਰ ਲੋ, ਕਦੀ ਆਹ ਕੰਮ ਕਰ ਲਾ, ਕਦੀ ਦੁੱਧ ਗਰਮ ਕਰਕੇ ਦੇ ਦੇ, ਕਦੀ ਚਾਹ ਦੇ ਦੇ। ਟਿਕ ਕੇ ਨਹੀਂ ਬਹਿਣ ਦਿੰਦੀ ਆ, ਹੱਦ ਕਰ ਦਿੰਦੀ ਆ ਇੱਕਦਮ। ਮਹੀਨੇ ਬਾਅਦ ਬੰਦਾ ਆਵੇ ਚੰਗਾ ਵੀ ਲੱਗਦਾ ਵਾ, ਦੂਜੇ ਦਿਨ ਮੂੰਹ ਚੱਕ ਕੇ ਬੈਗ ਚੱਕ ਕੇ ਆ ਜਾਂਦੀ ਆ। ਬੰਦੇ ਨੂੰ ਆਪ ਹੀ ਸਮਝ ਹੋਣੀ ਚਾਹੀਦੀ, ਮੈਂ ਨੌਕਰਾਣੀ ਥੋੜ੍ਹੀ ਆ ਘਰ ਦੀ ਜਿਹੜਾ ਇਹ ਕੰਮ ਕਰਦੀ ਰਵਾਂ, ਕਰਦੀ ਰਵਾਂ, ਕਰਦੀ ਰਵਾਂ ਕੰਟੀਨਿਊ। ਮੈਂ ਵੀ ਇਨਸਾਨ ਹਾਂ, ਮੈਂ ਵੀ ਥੱਕ ਜਾਂਦੀ ਹਾਂ ਕਰਦੇ ਕਰਦੇ। ਉਹਨੇ ਕਿਹੜਾ ਕੰਮ ਕਰਨਾ ਕੋਈ ਆ ਕੇ, ਮੈਨੂੰ ਕੱਲੀ ਸਾਰਾ ਕੰਮ ਕਰਨਾ ਪੈਣਾ। ਭਾਂਡੇ ਵੀ ਇੰਨੇ ਪਏ ਹੋਏ ਜੁੱਥੇ ਸਾਫ਼ ਕਰਨ ਵਾਲੇ, ਹਲੇ ਭਾਂਡੇ ਵੀ ਸਾਫ਼ ਕਰਨੇ ਆ, ਹਲੇ ਮੈਂ ਸਬਜ਼ੀ ਸੁਬਜ਼ੀ ਵੀ ਵੇਖਣੀ ਆ। ਉਹਨੇ ਤਾਂ ਕੁਛ ਕਹਿਣਾ ਨਹੀਂ ਕਿ ਆਹ ਮੂੰਹ ਲਾ ਕੇ ਖਾਲੀ ਕਹਿ ਦੇਣਾ ਵਾ ਕਿ ਭਰਜਾਈ ਆਹ ਬਣਾ ਦੇ, ਭਰਜਾਈ ਉਹ ਬਣਾ ਦੇ। ਭਰਜਾਈ ਤੇ ਵਿਹਲੀ ਆ ਬਸ ਇਹਨਾਂ ਕੰਮਾਂ ਵਾਸਤੇ ਖਾਲੀ ਤੇ ਵਿਹਲੀ ਆ, ਭਰਜਾਈ ਆਪਣੇ ਵਾਸਤੇ ਥੋੜ੍ਹੀ ਵਿਹਲੀ ਆ।
ਆ ਗਈ ਆ ਬਸ ਮਹੀਨਾ ਬੰਨੇ, ਹੁਣ ਧੋ ਭਾਂਡੇ। ਹਾਂ, ਕੰਮ ਵੀ ਹੱਦ ਹੁੰਦਾ ਇੱਕ ਤੇ। ਇਹਦਾ ਤੇ ਪਾਣੀ ਵੀ ਤਾਂ ਘੱਟ ਹੀ ਆ, ਮੋਟਰ ਚਲਾ ਕੇ ਆਣੀ ਪੈਣੀ ਪਹਿਲੋਂ। ਗੈਸ ਗੂਸ ਸਾਫ਼ ਕਰ ਲਾ, ਫਿਰ ਚਲਾਉਂਦੀ ਆ ਮੋਟਰ, ਫਿਰ ਭਾਂਡੇ ਭੁੰਡੇ ਧੋਂਦੀ ਆ। ਭਾਂਡੇ ਧੋਤੇ ਗਏ ਆ, ਹੁਣ ਜਾ ਕੇ 2 ਮਿੰਟ ਲੰਬੇ ਪੈਂਦੀ। ਗਰਮੀ ਕਿੰਨੀ ਆ ਇੱਕ ਤੇ। ਉੱਤੇ ਨਹੀਂ ਥੱਲੇ ਪੈਣਾ, ਉੱਤੇ ਤੇ ਬੜਾ ਗਰਮ ਆ। ਨਾ ਮੈਂ ਕੂਲਰ ਲਾਗੇ ਬਹਿਣਾ, ਮੈਂ ਏਸੀ 'ਚ ਬਹਿਣਾ ਜਾ ਕੇ, ਥੱਲੇ ਲੰਬੇ ਪਵਾਂ ਜਾ ਕੇ ਥੋੜੀ ਦੇਰ। ਬਹੁਤ ਗਰਮੀ ਹੈ, ਗਰਮੀ ਦਾ ਵੱਟ ਕੱਢੇ ਪਏ ਇੱਕ ਤੇ, ਪਸੀਨੇ ਨਾਲ ਪੂਰੇ ਭਿੱਜ ਗਈ ਮੈਂ ਤੇ। ਮੰਮੀ, ਮੈਂ ਭਾਂਡੇ ਭੁੰਡੇ ਧੋ ਆਈ, ਸਾਰੇ ਕੰਮ ਕਰਕੇ ਆ ਗਈ ਰਸੋਈ ਦਾ।
ਹਾਂਜੀ।
ਤੇ ਮੈਂ ਥੋੜੇ 2 ਮਿੰਟ ਲੰਮੇ ਪੈਣਾ ਸੀ।
ਠੀਕ ਹੈ। ਅੱਛਾ।
ਤੇ ਤੁਹਾਨੂੰ ਪਤਾ ਉੱਤੇ ਵੀ ਕੋਈ ਪਿਆ ਨਹੀਂ ਤੇ ਗਰਮੀ ਬਹੁਤ ਆ, ਤੇ ਮੈਂ ਕਿਹਾ ਥੱਲੇ ਪੈ ਜਾਂਦੀ ਸੀ ਥੱਲੇ 2 ਮਿੰਟ ਮੈਨੂੰ ਪੈ ਲੈਣ ਦੋ ਲੰਬੇ ਦੀਦੀ ਨੂੰ ਕਹੋ।
ਆਣ ਕੇ ਵੇਖਦੀ ਕੀ ਪਤਾ ਵਾ।
2 ਮਿੰਟ ਪੈ ਲੈਣ ਦੋ ਕਹੋ ਦੀਦੀ ਨੂੰ ਮੈਨੂੰ।
ਜੱਸ, ਨਹੀਂ ਜੱਸ, ਜੱਸ।
ਕੀ ਹੋ ਗਿਆ ਹੁਣ?
ਭਾਬੀ ਤੇਰੀ ਨੀ, ਕੋਠੇ ਚੜ ਜਾ ਏਸੀ ਤੇ, ਉਹਦੇ ਥੱਲੇ ਕੂਲਰ ਥੱਲੇ, ਇੱਥੇ ਮੈਂ ਪੈਣਾ।
ਮੰਮੀ, ਮੇਰੇ ਕੋਲ ਨਹੀਂ ਪਿਆ ਜਾਣਾ, ਮੈਂ ਹੁਣ ਪੈ ਗਈ ਆ ਦਾ। ਬਾਰ-ਬਾਰ ਮੈਨੂੰ ਪਰੇਸ਼ਾਨ ਕਿਉਂ ਕਰੀ ਜਾਂਦੇ ਹੋ ਤੁਸੀਂ? ਤੇ ਭਾਬੀ ਪੈ ਜੇ, ਭਾਬੀ ਸੁਨੇਹਾ ਲੈ ਕੇ ਥੱਲੇ ਆ ਗਈ ਹੈ, ਭਾਬੀ ਪੈ ਜੇ ਉੱਪਰ।
ਚੱਲ ਤੂੰ ਪੈ ਜਾ ਫਿਰ।
ਇਹ ਕੱਲ ਦੀ ਆਈ ਨੂੰ ਕੂਲਰ ਪੱਖਾ ਉਹ ਚਾਹੀਦਾ ਏਸੀ ਗਾ ਦਾਜ ਚ ਲੈ ਕੇ ਆਈ ਹੈ, ਭੱਜ ਜਾ ਇੱਥੋਂ।
ਚਲ ਮੈਂ ਠੀਕ ਆ, ਥੋੜੀ ਕਾਕੇ ਨੂੰ ਸਾਈਡ ਕਰ ਦੇ, ਫਿਰ ਮੈਂ ਸਾਈਡ 'ਚ ਪੈ ਜਾਂਦੀ 2 ਮਿੰਟ।
ਉਹ ਨਹੀਂ ਨਹੀਂ, ਇਹਨੂੰ ਤਾਂ ਡਬਲ ਬੈੱਡ ਵੀ ਥੋੜਾ ਪੈਂਦਾ, ਕਦੀ ਪਰੇ ਨੂੰ ਤਾਂ ਕਦੀ ਉਰੇ ਨੂੰ। ਮੈਂ ਲੱਤਾਂ ਥੋੜੀ ਖਾਣੀਆਂ ਜਵਾਕ ਤੋਂ। ਯਾਰ ਤੂੰ ਪੈ ਜਾ ਉੱਤੇ ਜਾ ਕੇ, ਕੂਲਰ ਲਾ ਲਾ, ਪੈ ਜਾ। ਮੈਨੂੰ ਹੁਣ
ਮੰਮੀ, ਤੁਹਾਨੂੰ ਪਤਾ ਤੇ ਹੈਗਾ ਉੱਤੇ ਪਿਆ ਨਹੀਂ ਜਾਂਦਾ ਕੂਲਰ ਲਾ ਕੇ ਵੀ, ਇੰਨਾ ਔਖਾ ਲੱਗਦਾ।
ਮੰਮੀ ਤੰਗ ਨਾ ਕਰੀ ਜਾਓ ਮੈਨੂੰ ਬਾਰ-ਬਾਰ, ਪੈ ਲੈਣ ਦੋ ਘੰਟਾ ਘੜੀ। ਮੈਂ ਪਹਿਲੇ ਉਹਨਾਂ ਤੋਂ ਦੁਖੀ ਆ, ਹੁਣ ਤੁਸੀਂ ਮੈਨੂੰ ਦੁਖੀ ਨਾ ਕਰੋ। ਹਾਂ, ਜਾਣਾ ਤਾਂ ਮੈਂ ਕਿਸੇ ਪਾਸੇ ਨਹੀਂ ਹੈਗਾ, ਜੇ ਤੁਹਾਡੇ ਦਿਲਾਂ 'ਚ ਹੋਊਗਾ ਵੀ ਚੱਲ ਜੂਗੀ, ਮੈਂ ਹੀ ਰੌਲਾ ਰਾਲਾ ਪਾਵਾਂਗੇ ਤਾਂ ਜਾਂਦੀ ਨਹੀਂ ਮੈਂ।
ਚੱਲ ਉਹ ਉੱਥੇ ਪੈ ਜਾ ਘੜੀ, ਆਰਾਮ ਕਰ ਲਾ। ਉਹਨੇ ਮੰਨਣੀ ਨਹੀਂ ਜਦੋਂ ਤੇ ਪੈ ਲੱਗੀ ਆ।
ਫਿਰ 2 ਮਿੰਟ ਬਹਿ ਕੇ ਪਸੀਨਾ ਸੁਕਾ ਲੈਂਦੀ, ਇਹੀ ਕਰ ਸਕਦੀ, ਹੋਰ ਕੀ ਕਰ ਸਕਦੀ ਹਾਂ? ਦੀਦੀ ਨੇ ਤੇ ਮੰਨਣਾ ਨਹੀਂ ਆ।
ਹੁਣ ਮੈਂ ਕੀ ਕਹਾਂ, ਮੈਂ ਤੇਰੇ ਸਾਹਮਣੇ ਹੀ ਮੈਂ ਕਿਹਾ ਵਾ ਤੇ ਮੈਨੂੰ ਪੈ ਗਈ ਆ ਤੇ ਮੈਂ ਹੁਣ ਕੀ ਕਹਾਂ।
ਮਜ਼ਾ ਆ ਗਿਆ ਏਸੀ 'ਚ ਸੌਂ ਕੇ ਤਾਂ। ਹਾਂ, ਕਿੱਥੇ ਗਰਮੀ 'ਚ ਫਸਣਾ ਸੀਗਾ, ਨਜ਼ਾਰਾ ਆਇਆ ਪਿਆ ਅੱਜ ਤਾਂ। ਦੇਖਾਂ ਕਿੱਥੇ ਤੁਰੀਆਂ ਫਿਰਦੀਆਂ ਨੇ, ਰਸੋਈ 'ਚ ਤਾਂ ਕੋਈ ਨਹੀਂ, ਚੁਗਲੀਆਂ ਤਾਂ ਨਹੀਂ ਲੱਗੀਆਂ ਨੌ ਸੱਸ ਨਾ। ਇੱਥੇ ਬੈਠੇ ਹੋਏ ਆ, ਕੀ ਹੋ ਗਿਆ?
ਉੱਠ ਗਈ ਆ?
ਉੱਠ ਗਈ ਆ ਮੈਂ, ਮਜ਼ਾ ਬਹੁਤ ਆਇਆ ਸੌਂ ਕੇ।
ਵਧੀਆ, ਮੈਂ ਫਿਰ 2 ਵਜੇ ਗਈ ਤੈਨੂੰ ਵੇਖਣ, ਤੂੰ ਸੁੱਤੀ ਸੀ, ਮੈਂ ਚੱਲ ਸੌਂ ਲੈਂਦੀ।
ਨਹੀਂ, ਸੁੱਤੀ ਤਾਂ ਮੈਂ ਠੀਕ ਸੀ, ਕੋਈ ਰੋਟੀ ਪਾਣੀ ਦਾ ਫਿਕਰ ਨਹੀਂ ਹੈਗਾ ਤੁਹਾਨੂੰ?
ਰੋਟੀ ਬਣਾਈ ਪਈ ਹੈ ਦੀਦੀ, ਤੇ ਮੰਮੀ ਤੁਹਾਨੂੰ ਆਵਾਜ਼ ਮਾਰਨ ਗਏ ਸੀ, ਤੁਸੀਂ ਸੁੱਤੇ ਹੋਏ ਸੀ, ਫਿਰ ਤੁਹਾਨੂੰ ਛੱਡਤਾ ਤਾਂ ਕਰਕੇ।
ਅੱਛਾ, ਮੈਂ ਕਿਹਾ ਖਣੀ ਚੇਤਾ ਹੀ ਭੁਲਾ ਲਿਆ ਰੋਟੀ ਪਾਣੀ ਦਾ।
ਨਹੀਂ ਨਹੀਂ, ਬਣੀ ਪਈ ਹੈ, ਬਸ ਮੈਂ ਲੈ ਕੇ ਆਨੀ, ਤੁਸੀਂ ਬਹੋ, ਮੈਂ ਲੈ ਕੇ ਆਈ 2 ਮਿੰਟ ਤੱਕ।
ਰੋਟੀ ਤੇ ਮੈਂ ਮੈਨੂੰ ਦੋ ਵਾਰੀ ਕਿਹਾ ਮੈਂ ਨਹੀਂ, ਮੈਂ ਤੂੰ ਸੁੱਤੀ ਸੀ, ਮੈਂ ਠਾਇਆ ਹੀ ਨਹੀਂ ਡਰਦੀ ਨੇ। ਮੈਂ ਕਿਹਾ ਫੇਰ
ਬਸ ਰਹਿਣ ਦੋ ਤੁਸੀਂ। ਹਾਂ, ਬਣਾਉਣ ਦੇ ਮਾਰੇ ਹੀ ਲੱਗੇ ਹੋਏ ਆ।
ਨਹੀਂ ਪੁੱਤ, ਬਣਾਈ ਉਹਨੇ ਰੋਟੀ, ਤੂੰ ਕਿਉਂ ਏਦਾਂ ਕਰਦੀ? ਰੋਟੀ ਬਣਾਈ ਆ।
ਏਦਾਂ ਨਹੀਂ ਮੈਂ ਕਰਦੀ, ਬਣਾਈ ਕਿੱਥੇ ਹੋਊਗੀ? ਜੇ ਬਣਾਈ ਹੁੰਦੀ ਤਾਂ ਫਿਰ ਮੈਨੂੰ ਉਠਾਉਣਾ ਹੀ ਸੀਗਾ ਵੀ ਰੋਟੀ ਖਾ ਲਾ।
ਮੈਂ ਗਈ ਦੋ ਵਾਰੀ, ਮੈਂ ਕਿਹਾ ਫੇਰ ਖਿਜੂਗੀ, ਮੈਂ ਆਰਾਮ ਕਰਨ ਡਈ ਆ ਤੇ ਮੈਨੂੰ ਉਠਾਤਾ ਆ।
ਹੁਣ ਬਸ ਹੁਣ ਬਈਆਂ ਚੱਕ ਕੇ ਲੈ ਆਈਓ ਠੰਡੀਆਂ।
ਮੈਂ ਕਿਹਾ ਬਈਆਂ ਕੀ ਹੋ ਗਿਆ ਹੁਣ ਤੇ ਪਰ ਬਣੀਆਂ ਨੇ ਰੋਟੀਆਂ, ਉਹ ਤਾਂ ਬਈਆਂ।
ਚਲੋ ਉਹਨੂੰ ਕਹਿ ਦੋ ਮਾੜਾ ਜਿਹਾ ਦੋ ਫੁਲਕੇ ਤਾਜ਼ੇ ਲਾ ਦੂਗੀ, ਉਹੀ ਨਾ ਗਰਮ ਕਰਕੇ ਲੈ ਆਵੇ।
ਚੱਲ ਕੋਈ ਨਹੀਂ, ਤਾਜ਼ੇ ਲਾ ਦਿੰਦੀ, ਏਦਾਂ ਕਲਪ ਨਾ ਤੂੰ।
ਕਲਪਦੀ ਨਹੀਂ ਆ ਮੈਂ,
ਮਨਪ੍ਰੀਤ, ਦੋ ਫੁਲਕੇ ਲਾ ਦੀ ਤਾਜ਼ੇ ਹੀ।
ਹਾਂਜੀ ਮੰਮੀ।
ਹਾਂ, ਲਾ ਦੇ, ਕੋਈ ਨਾ ਕੋਈ ਬਹਾਨਾ ਹੀ ਬਸ ਇਹ ਲੱਭਦੀ ਰਹਿੰਦੀ ਹੈ।
ਬਹਾਨੇ ਨਹੀਂ ਲੱਭਦੀ ਹੈਗੀ, ਤੁਸੀਂ ਮੇਰੇ ਮਗਰ ਹੀ ਪਏ ਰਿਹਾ ਕਰੋ।
ਮੈਂ ਤੈਨੂੰ ਕੀ ਆਖਿਆ ਵਾ? ਤੇਰੇ ਮਗਰ ਕਿਉਂ ਪਈ ਆ ਤੂੰ? ਹੁਣ ਤੈਨੂੰ ਮੈਂ ਦੋ ਵਾਰੀ ਉਠਾਉਣ ਗਈ, ਤੂੰ ਪਹਿਲੋਂ ਆਖਿਆ ਮੈਂ ਉਹ ਆਂਦੀ ਘੜੀ ਮੈਨੂੰ ਵੀ ਆਰਾਮ ਕਰ ਲੈਣ ਦੇ, ਤੂੰ ਆਖਿਆ ਮੈਨੂੰ ਸੁੱਤੀ ਰਹਿਣ ਦੋ।
ਪਹਿਲੇ ਜੇ ਪਈ ਆ ਤਾਂ ਤੁਸੀਂ 2 ਮਿੰਟਾਂ ਬਾਅਦ ਕਦੀ ਉਹ ਆ ਗਈ, ਕਦੀ ਤੁਸੀਂ ਪਰੇਸ਼ਾਨ ਕਰੀ ਜਾਂਦੇ ਹੋ ਵੀ ਮੈਂ ਕੂਲਰ ਥੱਲੇ ਨਹੀਂ ਪੈਣਾ, ਤੇ ਕੂਲਰ ਥੱਲੇ ਕਿਉਂ ਨਹੀਂ ਪੈਣਾ ਦੱਸਿਓ ਮਾੜਾ ਜਿਹਾ।
ਉਹ ਹੁਣ ਉੱਥੇ ਉਹ ਆਂਦੀ ਮੇਰਾ ਕਮਰੇ 'ਚ ਮੈਨੂੰ ਆਦਤ ਬਣੀ ਉੱਥੇ ਪੈਣ ਦੀ।
ਆਦਤ ਬਣੀ ਹੈ ਇੱਥੇ ਘਰ ਬਾਰ ਮੇਰਾ, ਕੱਲ ਦੀ ਆਈ ਘਰ ਜਮਾ ਹੱਕ ਜਮਾਉਣ ਲੱਗ ਗਈ ਘਰ ਤੇ।
ਚੱਲ ਪੁੱਤ, ਹੁਣ ਉਹਦਾ ਹੀ ਆ ਘਰ, ਠੀਕ ਹੈ ਨਾ? ਏਦਾਂ ਨਹੀਂ ਕਰੀਦਾ ਹੁੰਦਾ, ਰਲ ਮਿਲ ਕੇ ਟਾਈਮ ਪਾਸ ਕਰ ਲਈਦਾ ਹੁੰਦਾ।
ਚਲੋ ਕੋਈ ਨੀ,
ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਕਲੇਸ਼ ਨਹੀਂ ਕਰੀਦਾ ਹੁੰਦਾ ਪੁੱਤ, ਚੰਗੇ ਨਹੀਂ ਲੱਗੀਦਾ।
ਕਲੇਸ਼ ਨਹੀਂ ਕਰਦੀ। ਰੋਟੀ ਦਾ ਕਹੋ ਜੇ ਆਉਂਦੀ ਆ ਕਿ ਨਹੀਂ ਆਉਂਦੀ ਆ।
ਹੁਣ ਗਈ ਆ ਰੋਟੀ ਲੈਣ, ਕਿਉਂ ਏਦਾਂ ਕਰਦੀ ਆ?
ਰੋਟੀ ਲਿਆਓ, ਰੋਟੀ ਨਾਲ ਤਾਜ਼ੀ ਹੋਵੇ ਰੋਟੀ, ਬਈ ਹੋਈ ਤਾਂ ਮੈਂ ਨਹੀਂ ਖਾਣੀ ਹੈਗੀ।
ਕੋਈ ਨੀ। ਕੁੜੇ ਜੱਸ ਪੁੱਤ, 10-12 ਦਿਨ ਹੋ ਗਏ ਤੈਨੂੰ ਆਈ ਨੂੰ, ਕੋਈ ਵਿੱਕੀ ਦਾ ਫੋਨ ਆਇਆ ਹੋਵੇ ਤੈਨੂੰ, ਕੋਈ ਤੇਰੀ ਮੰਮੀ ਡੈਡੀ ਦਾ, ਕੋਈ ਗੱਲਬਾਤ?
ਬੋਲੋ ਮੰਮੀ।
ਮੈਨੂੰ ਤੇ ਕਿਸੇ ਦਾ ਫੋਨ ਨਹੀਂ ਆਇਆ, ਨਾ ਮੈਂ ਕੋਈ ਗੱਲ ਤੈਨੂੰ ਸੁਣਦੀ ਵੇਖਿਆ। ਮੈਨੂੰ ਸਹੀ ਗੱਲ ਦੱਸ, ਗੱਲ ਕੀ ਆ ਵਿੱਚੋਂ?
ਮੈਂ ਤੁਹਾਨੂੰ ਕਹਿ ਕਹਿ ਕੇ ਥੱਕ ਗਈ ਆ, ਤੁਹਾਡੇ ਲਾਗੇ ਜਦੋਂ ਬਹਿ ਜਾਓ ਬਸ ਤੁਸੀਂ ਇਹੋ ਕੁਛ ਹੀ ਬੋਲਣਾ ਹੁੰਦਾ ਮੈਨੂੰ। ਤੁਹਾਨੂੰ ਮੈਂ ਕਿਹਾ ਵੀ ਬਸ ਜਾਣ ਪਿੱਛੇ ਗੱਲ ਹੋਈ ਸੀਗੀ ਤਾਂ ਉਹ ਕਹਿੰਦੇ ਨਹੀਂ ਜਾਣਾ, ਮੈਂ ਆ ਗਈ। ਆਹੀ ਗੱਲ ਹੋਈ ਆ, ਉਹਨਾਂ ਨੂੰ ਨਹੀਂ ਜ਼ਰੂਰਤ ਹੋਊਗੀ ਤਾਂ ਹੀ ਨਹੀਂ ਕੋਈ ਆਇਆ ਹੈਗਾ।
ਉਹ ਏਦਾਂ ਥੋੜੀ ਪੁੱਤ ਹੁੰਦਾ ਆ। ਮੈਂ ਹੁਣ ਵੇਖ ਤੂੰ, ਉਹ ਕੁੜੀ ਦੀ ਪੜ੍ਹਾਈ ਖਰਾਬ ਹੋਣ ਡਈ ਆ, ਠੀਕ ਹੈ?
ਨਹੀਂ, ਉਹ ਆਪਣੀ ਅੜੀ ਤੇ ਬੈਠੇ ਹੋਏ ਨੇ, ਬੈਠੇ ਰਹਿਣ ਦੋ।
ਕੋਈ ਫੋਨ ਨਹੀਂ ਕੋਈ, ਮੈਨੂੰ ਤੇ ਫਿਰ ਟੈਨਸ਼ਨ ਹੈਗੀ ਆ ਨਾ।
ਉਹ ਕੋਈ
ਮੈਂ ਪੁੱਛ ਲੈਨੀ ਵਿੱਕੀ ਨੂੰ ਫੋਨ ਕਰਕੇ, ਬਹੁਤੀ ਗੱਲ ਆ ਤੇ।
ਤੁਹਾਨੂੰ ਕੋਈ ਜ਼ਰੂਰਤ ਹੀ ਨਹੀਂ ਹੈਗੀ ਕਿਸੇ ਨੂੰ ਫੋਨ ਲਾ ਕੇ ਪੁੱਛਣ ਦੀ। ਜਦੋਂ ਉਹਨਾਂ ਨੂੰ ਜ਼ਰੂਰਤ ਹੋਊਗੀ ਆਪੇ ਆ ਜਾਣਗੇ, ਨਹੀਂ ਤਾਂ ਮੈਂ ਤਾਂ ਬੈਠੀ ਆ ਆਪਣੇ ਘਰੇ। ਜੇ ਆਕੜ ਵਿੱਚ ਰਹਿੰਦੇ ਆ ਤਾਂ ਰਹਿਣ ਦੋ ਫਿਰ ਆਪਣੀ ਚ, ਮੈਂ ਕੀ ਕਰ ਸਕਦੀ ਆ।
ਉਹ ਪੁੱਤ, ਇਹਦੇ ਚ ਆਕੜ ਕਾਹਦੀ ਆ? ਤੂੰ ਸਮਝਿਆ ਕਰ ਗੱਲ ਨੂੰ, ਤੂੰ ਮੇਰੀ ਗੱਲ ਨੂੰ ਸਮਝਦੀ ਨੀ ਗੀ।
ਆਕੜ ਹੀ ਆ, ਨਹੀਂ ਨਹੀਂ, ਆਕੜ ਹੀ ਆ ਤਾਂ ਤਾਂ ਹੀ ਫੋਨ ਨਹੀਂ ਲਾਇਆ ਜਾਂ ਕੋਈ ਪਿੱਛੇ ਨਹੀਂ ਆਇਆ ਮੇਰੇ। ਆਕੜ ਹੀ ਆ ਤਾਂ ਫੇਰ ਹੀ ਆ, ਨਹੀਂ ਤਾਂ ਪੁੱਛ ਹੀ ਸਕਦੇ ਸੀ ਫੋਨ ਲਾ ਕੇ।
ਮੈਂ ਫੋਨ ਲਾ ਕੇ ਪੁੱਛ ਲਾਂ ਅੱਜ ਉਹਨੂੰ।
ਨਹੀਂ ਨਹੀਂ, ਫੋਨ ਲਾ ਕੇ ਤੁਸੀਂ ਕਿਸੇ ਨੂੰ ਮੰਮੀ ਨਹੀਂ ਪੁੱਛਣਾ ਹੈਗਾ।
ਸਮਝ ਆਈ ਨਾ ਤੁਸੀਂ?
ਫਿਰ ਉਹ ਕੱਲ ਨੂੰ ਉਹਨਾਂ ਸਾਰੀ ਬੁਰਾ ਸਾਨੂੰ ਬਣਾ ਦੇਣਾ, ਮਾੜੇ ਸਾਨੂੰ ਹੀ ਬਣਾ ਦੇਣਾ ਉਹਨਾਂ ਨੇ।
ਸਮਝਦੇ ਕਿਤੇ ਨਹੀਂ ਬਣਾਉਂਦੇ ਤੁਹਾਨੂੰ ਮਾੜੇ।
ਵੀ ਤੁਹਾਡੀ ਗਲਤੀ ਆਈ ਤੇ ਤੁਸੀਂ ਕਿਹੜਾ ਸਾਨੂੰ ਫੋਨ ਕਰਕੇ ਪੁੱਛਿਆ ਆ?
ਮੈਂ ਤੁਹਾਨੂੰ ਕਿਹਾ ਨਾ ਵੀ ਤੁਸੀਂ ਨਹੀਂ ਕਿਸੇ ਨੂੰ ਫੋਨ ਕਰਨਾ ਹੈਗਾ। ਜੇ ਤੁਹਾਨੂੰ ਮੈਂ ਚੁੱਭਦੀ ਆ ਤਾਂ ਮੈਂ ਕਿਸੇ ਹੋਰ ਪਾਸੇ ਚਲੇ ਜਾਂਦੀ ਆ।
ਆਹ ਕੋਈ ਗੱਲ ਥੋੜੀ ਜੱਸ, ਤੂੰ ਤੇ ਫਿਰ ਨਾ ਹਰ ਗੱਲ ਦੀ ਪੁੱਠਾ ਹੀ ਕਰਦੀ ਆ। ਹੈਂ?
ਹਾਂ, ਆਹ ਚੱਕੋ ਤੁਸੀਂ।
ਬਸ ਤੇਰੇ ਨਾਲ ਗੱਲ ਕਰ ਲਓ ਤੇ ਤੈਨੂੰ ਇਹੀ ਗੁੱਸਾ ਚੜ ਜਾਂਦਾ ਆ।
ਗੱਲ ਕਾਹਦੀ ਕਰ ਲਓ, ਜਦੋਂ ਦੇਖੋ ਤੁਸੀਂ ਇਹੋ ਕੁਝ ਕਰਨਾ ਹੁੰਦਾ ਮੇਰੇ ਲਾਗੇ ਬਹਿ ਬਹਿ ਕੇ।
ਹੱਦ ਹੋ ਗਈ ਤੇਰੇ ਵਾਲੀ। ਤੈਨੂੰ ਗੱਲ ਲੈ ਫੋਨ ਇੱਥੇ ਹੀ ਛੱਡ ਗਈ, ਚੱਲ ਇਹਦਾ ਹੀ ਫੋਨ ਲਾ ਕੇ ਅੱਜ ਕਰਦੀ ਹਾਂ ਗੱਲ। ਇੰਨਾ ਪਰੇਸ਼ਾਨ ਇਹ ਕੁੜੀ ਨੇ ਕੀਤਾ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਹੈਲੋ, ਹੁਣ ਵਿੱਕੀ ਆ? ਸਤਿ ਸ਼੍ਰੀ ਅਕਾਲ, ਹੋਰ ਪੁੱਤ ਠੀਕ ਹੋ? ਇੰਨੇ ਦਿਨ ਹੋ ਗਏ ਤੂੰ ਫੋਨ ਹੀ ਨਹੀਂ ਕੀਤਾ, 10 12 ਦਿਨ ਹੋ ਗਏ ਆ ਬੱਚੇ ਨੂੰ ਆਇਆਂ ਨੂੰ, ਤੂੰ ਕੋਈ ਮਾੜਾ ਮੋਟਾ ਫੋਨ ਨਹੀਂ ਕੀਤਾ। ਇਹਨਾਂ ਨਾਲ ਗੱਲ ਕਰ ਲੈਣਾ, ਸਾਡੇ ਨਾਲ ਗੱਲ ਹੀ ਨਹੀਂ ਕਰਦਾ। ਕਿਉਂ ਇਹਨਾਂ ਨਾਲ ਕਿਉਂ ਨਹੀਂ ਗੱਲ ਕੀਤੀ? ਤੂੰ ਘਰੇ ਆਈ ਪੁੱਤ ਅੱਜ, ਠੀਕ ਹੈ? ਆਹੋ, ਅੱਜ ਘਰ ਆਈ, ਮੈਂ ਨਾ ਸਾਰੀ ਗੱਲਬਾਤ ਦਾ ਪਤਾ ਕਰਾਂ ਤੇਰੇ ਕੋਲ ਕੀ ਗੱਲਬਾਤ ਆ। ਏਦਾਂ ਚੰਗੇ ਥੋੜੀ ਲੱਗੀਦਾ, ਜਿਹੜੇ ਤੁਹਾਡੇ ਬੱਚੇ ਹੋ ਗਏ, ਤੁਹਾਨੂੰ ਕੋਈ ਹੈ ਹੀ ਨਹੀਂ ਮਾੜੀ ਮੋਟੀ ਸ਼ਰਮ। ਤੂੰ ਨਾ ਪੁੱਤ ਅੱਜ ਘਰੇ ਆਈ, ਘਰੇ ਆਏਂਗਾ ਨਾ ਤੇ ਦੋਵਾਂ ਨੂੰ ਬਿਠਾ ਕੇ ਮੈਂ ਪੁੱਛੂੰਗੀ ਵੀ ਕੀ ਗੱਲਬਾਤ ਆ, ਕੋਈ ਮੇਰੇ ਵੀ ਪੱਲੇ ਪਵੇ। ਤੁਸੀਂ ਤੇ ਪਤਾ ਨਹੀਂ ਕੀ ਕਰਦੇ ਹੋ। ਚਲੋ ਘਰੇ ਆਉਂਦਾ ਤੇ ਫਿਰ ਗੱਲ ਕਰਦੀ ਆ, ਹੈਨਾ, ਫੇਰ ਹੀ ਪਤਾ ਲੱਗੂਗਾ ਕੀ ਗੱਲਬਾਤ ਆ।